ਨਵੇਂ ਸਾਲ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਦੀ ਸੇਫਟੀ ਵਾਸਤੇ ਨਾਕੇਬੰਦੀ ਕੀਤੀ ਗਈ ਆ। ਹਰ ਇੱਕ ਵਾਹਨ ਦੀ ਚੈਕਿੰਗ ਕੀਤੀ ਜਾ ਰਹੀ ਆ, ਕਿਉਂਕਿ ਕੁਝ ਸ਼ੈਤਾਨੀ ਅਨਸਰ ਹੁੰਦੇ ਨੇ ਜਿਹੜਾ ਕਿ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ। ਪਰ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਹੁਣ ਪੁਲਿਸ ਵਾਲਿਆਂ ਦਾ ਭਾਰੀ ਨਾਕਾ ਦੇਖਣ ਨੂੰ ਮਿਲ ਰਿਹਾ। ਇਹ ਪੋਸ਼ ਏਰੀਆ ਰਣਜੀਤ ਐਵਨਿਊ ਹੈਗਾ, ਜਿੱਥੇ ਕਿ ਭਾਰੀ ਨਾਕਾ ਜਿਹੜਾ ਕਿ ਲਗਾ ਦਿੱਤਾ ਗਿਆ ਵਾ ਤੇ ਹਰ ਇੱਕ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਜਦੋਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦਾ ਵਾਹਨ ਰੋਕਿਆ ਜਾਂਦਾ, ਗੱਡੀ ਰੋਕੀ ਜਾਂਦੀ ਆ, ਤੇ ਉਸ ਦੀ ਖਿਲਾਰ ਕੇ ਜਿਹੜੀ ਆ ਕਿ ਜਾਂਚ ਕਰਵਾਈ ਜਾਵੇ। ਆ ਦੇਖ ਸਕਦੇ ਹੋ ਕਿ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਆ ਤੇ ਪੁਲਿਸ ਪ੍ਰਸ਼ਾਸਨ ਆਪਣੇ ਗਰਾਊਂਡ ਜ਼ੀਰੋ ਦੇ ਉੱਪਰ ਆ ਕੇ ਜਿਹੜਾ ਕਿ ਵੱਡੇ ਆਫੀਸਰ ਜਿਹੜੇ ਗੱਡੀਆਂ ਦੀ ਚੈਕਿੰਗ ਕਰ ਰਹੇ ਨੇ। ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੀਆਂ, ਜਿੱਥੇ ਕਿ ਭਾਰੀ ਨਾਕਾ ਜਿਹੜਾ ਪ੍ਰਸ਼ਾਸਨ ਦਾ ਦੇਖਣ ਨੂੰ ਮਿਲਿਆ। ਆ ਦੇਖ ਸਕਦੇ ਹੋ ਕਿ ਹਰ ਇੱਕ ਵਾਹਨ ਚੈੱਕ ਕੀਤਾ ਜਾ ਰਿਹਾ। ਰਣਜੀਤ ਐਵਨਿਊ ਦੇ ਐਸਐਚਓ ਪਹੁੰਚੇ ਹੋਏ ਨੇ। ਆ ਦੇਖ ਸਕਦੇ ਹੋ ਕਿ ਲੋ- ਲੋਕਾਂ ਦੀ ਸੇਫਟੀ ਵਾਸਤੇ ਹੀ ਇਹ ਸਭ ਕੁਝ ਕੀਤਾ ਜਾ ਰਿਹਾ, ਕਿਉਂਕਿ ਤੁਸੀਂ ਘਰ ਦੇ ਵਿੱਚ ਆਰਾਮ ਨਾਲ ਤਾਂ ਹੀ ਸੌਂਦੇ ਹੋ ਜੇ ਪੁਲਿਸ ਵਾਲੇ ਤੁਹਾਡੀ ਰੱਖਿਆ ਕਰਦੇ ਨੇ। ਬਿਲਕੁਲ ਇਹ ਲੋਕਾਂ ਦੀ ਸੇਫਟੀ ਵਾਸਤੇ ਨਾਕਾਬੰਦੀ ਕੀਤੀ ਗਈ ਆ ਤੇ ਲੋਕ ਵੀ ਇਸ ਦੇ ਨਾਲ ਐਗਰੀ ਹੈਗੇ ਨੇ ਕਿ ਸਾਡੀ ਸੇਫਟੀ ਵਾਸਤੇ ਇਹ ਸਭ ਕੁਝ ਕੀਤਾ ਜਾ ਰਿਹਾ। ਨਵੇਂ ਸਾਲ ਨੂੰ ਲੈ ਕੇ ਜਿਹੜਾ ਕਿ ਸੁਰੱਖਿਆ ਦੇ ਪ੍ਰਬੰਧ ਜਿਹੜੇ ਵਧਾਏ ਗਏ ਨੇ। ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੀਆਂ। ਦੇਖ ਸਕਦੇ ਹੋ ਕਿ ਨਾਕੇਬੰਦੀ, ਕੈਮਰਾ ਪਰਸਨ ਕਹੂੰਗਾ ਇੱਧਰ ਦੀਆਂ ਤਸਵੀਰਾਂ ਦਿਖਾਈਆਂ ਜਾਣ। ਦੇਖ ਸਕਦੇ ਹੋ ਕਿ ਚਾਰੇ ਪਾਸੇ ਨਾਕੇਬੰਦੀ ਜਿਹੜੀ ਲਗਾ ਦਿੱਤੀ ਗਈ ਆ। ਜਿਹੜੇ ਐਸਐਚਓ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵੱਲੋਂ, ਕਿਉਂਕਿ ਇਹ ਪੋਸ਼ ਏਰੀਆ, ਲੋਕ ਇੱਥੇ ਅਹ, ਆਪਣੇ ਪਰਿਵਾਰਾਂ ਦੇ ਨਾਲ ਨਵਾਂ ਸਾਲ ਮਨਾਉਣ ਵਾਸਤੇ ਪਹੁੰਚਦੇ ਨੇ, ਪਰ ਕਈ ਸ਼ੈਤਾਨੀ ਲੋਕ ਹੁੰਦੇ ਨੇ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ। ਉਹਨਾਂ ਦਾ ਦੇ ਉੱਪਰ ਨਿਗਾਹ ਰੱਖਣ ਵਾਸਤੇ ਇਹ ਜਿਹੜੀ ਆ ਕਿ ਸਖਤੀ ਵਧਾ ਦਿੱਤੀ ਗਈ ਆ ਤੇ ਜਿਹੜੇ ਗਿਆਰਾਂ ਸੌ ਪੱਚੀ ਕੈਮਰੇ ਅੰਮ੍ਰਿਤਸਰ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਤੇ ਵੀ ਕੰਟਰੋਲ ਰੂਮ ਦੇ ਉੱਪਰ ਪੰਜ ਤੋਂ ਛੇ ਜਿਹੜੇ ਪੁਲਿਸ ਮੁਲਾਜ਼ਮ ਬਿਠਾ ਦਿੱਤੇ ਗਏ ਨੇ ਕਿ ਹਰ ਇੱਕ ਗੱਡੀ ਦੇ ਉੱਪਰ, ਹਰ ਇੱਕ ਰੈਸਟੋਰੈਂਟ ਦੇ ਉੱਪਰ ਜਿਹੜੀ ਕਿ ਨਿਗਾਹ ਰੱਖੀ ਜਾਵੇ। ਤੇ ਹੁਣ ਤ- ਗੱਲਬਾਤ ਵੀ ਅਸੀਂ ਕਰਾਂਗੇ, ਪਰ ਉਸ ਤੋਂ ਪਹਿਲਾਂ ਜਿਹੜੀਆਂ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦੇਖ ਸਕਦੇ ਹੋ ਕਿ ਪੁਲਿਸ ਮੁਲਾਜ਼ਮਾਂ ਦੀ ਜਿਹੜੀ ਕਿਰਦਾਰ ਉਹ ਵੀ ਵੱਧਦੀ ਨਜ਼ਰ ਆ ਰਹੀ ਹੈ ਤੇ ਹੁਣ ਅਸੀਂ ਗੱਲਬਾਤ ਵੀ ਕਰਾਂਗੇ, ਆਫੀਸਰ ਵੀ ਪਹੁੰਚੇ ਹੋਏ ਨੇ। ਇਹ ਸਰ, ਨਵੇਂ ਸਾਲ ਨੂੰ ਕੁਝ ਸਮਾਂ ਰਹਿ ਗਿਆ ਜਿਹੜਾ ਚੜ੍ਹਨ ਨੂੰ, ਪਰ ਆਹ ਜਿਹੜਾ ਪੋਸ਼ ਏਰੀਆ ਹੈਗਾ ਜਿੱਥੇ ਕਿ ਲੋਕ ਆਪਣੇ ਪਰਿਵਾਰਾਂ ਦੇ ਨਾਲ, ਫੈਮਲੀਆਂ ਦੇ ਨਾਲ ਰੈਸਟੋਰੈਂਟਾਂ ਦੇ ਵਿੱਚ ਪਹੁੰਚਦੇ, ਕਈ ਹਾਦਸੇ ਵਾਪਰਦੇ ਨੇ, ਉਸ ਨੂੰ ਲੈ ਕੇ ਕੀ ਕੀ ਸਖਤੀ ਕੀਤੀ ਗਈ ਤੁਹਾਡੇ?
ਅ, ਸਭ ਤੋਂ ਪਹਿਲਾਂ ਜੀ ਸਾਡੇ ਵੱਲੋਂ ਜੋ ਨਵਾਂ ਸਾਲ ਤੇ ਹੈ, ਤਾਂ ਕਿ ਹਰ ਫੈਮਿਲੀ, ਹਰ ਸ਼ਖਸ ਜੋ ਇੱਥੇ ਕੋਈ ਪਾਰਟੀ ਕਰਨ ਆਉਂਦਾ, ਕੋਈ ਰੈਸਟੋਰੈਂਟ, ਕਲੱਬ ਤੁਸੀਂ ਆਉਣੇ ਹੋ, ਸੇਫ ਮਹਿਸੂਸ ਕਰੇ, ਉਹਦੇ ਲਈ ਸਾਡੇ ਵੱਲੋਂ ਵੀਹ ਤੋਂ ਪੱਚੀ ਦੇ ਕਰੀਬ ਨਾਕਾਬੰਦੀ ਕੀਤੀ ਗਈ ਹੈ, ਤਾਂ ਕਿ ਅਸੀਂ ਜੋ ਹੁੱਲੜਬਾਜ਼ੀ ਕਰਦੇ ਨੇ ਉਹਨਾਂ ਤੇ ਖਾਸ ਤੌਰ ਤੇ ਨਜ਼ਰ ਰੱਖ ਸਕੀਏ।
ਜੀ ਹੂੰ
ਇਸ ਤੋਂ ਇਲਾਵਾ ਸਾਡੇ ਵੱਲੋਂ ਕਾਫੀ ਜਗ੍ਹਾ ਤੇ ਅਲਕੋਮੀਟਰਸ ਲਗਾਏ ਗਏ ਨੇ, ਤਾਂ ਕਿ ਜੋ ਡਰਿੰਕ ਐਂਡ ਡਰਾਈਵ ਕਰਦੇ ਨੇ ਉਹਨਾਂ ਨੂੰ ਅਸੀਂ ਨੱਥ ਪਾ ਸਕੀਏ।
ਜੀ ਹੂੰ
ਇਸ ਤੋਂ ਇਲਾਵਾ ਜੋ ਜੀ ਮਾਰਕੀਟਸ ਵਿੱਚ ਬੈਠ ਕੇ ਜਾਂ ਗੱਡੀਆਂ 'ਚ ਬੈਠ ਕੇ ਦਾਰੂ ਪੀਂਦੇ ਨੇ, ਉਹਨਾਂ ਦੇ ਖਿਲਾਫ ਅਸੀਂ ਇੱਕ ਹਫ਼ਤੇ ਤੋਂ ਮੁਹਿੰਮ ਚਲਾਈ ਹੋਈ ਹੈ, ਨਵੇਂ ਸਾਲ ਨੂੰ ਮੱਦੇਨਜ਼ਰ ਵਿੱਚ ਰੱਖਦੇ ਹੋਏ। ਅਗਰ ਸਾਨੂੰ ਇਹੋ ਜਿਹਾ ਕੋਈ ਵੀ ਕੇਸ ਮਿਲਦਾ, ਉਹਨਾਂ ਤੇ ਪਬਲਿਕ ਡਰਿੰਕਿੰਗ ਦੇ ਤਹਿਤ ਐਫ I R ਵੀ ਦਰਜ ਕੀਤੀ ਜਾਊਗੀ।
ਪਰ ਸਰ, ਜਿੱਦਾਂ ਇਹ ਪੋਸ਼ ਏਰੀਆ ਹੈਗਾ, ਇੱਥੇ ਬਹੁਤ ਰੈਸਟੋਰੈਂਟ ਹੈਗੇ ਨੇ, ਕਈ ਨੌਜਵਾਨ ਹੁੱਲੜਬਾਜੀ ਕਾਫੀ ਕਰਦੇ ਨੇ, ਉਹਦੇ ਵਾਸਤੇ ਜਿੱਦਾਂ ਅੰਮ੍ਰਿਤਸਰ ਦੇ ਵਿੱਚ ਗਿਆਰਾਂ ਸੌ ਪੱਚੀ ਕੈਮਰੇ ਲੱਗੇ ਆ, ਉੱਥੇ ਕੰਟਰੋਲ ਰੂਮ ਦੇ ਵਿੱਚ ਵੀ ਕੋਈ ਬੈਠਾ ਹੈ?
ਬਿਲਕੁਲ ਜੀ, ਜੋ ਸਾਡਾ ਜੀ ਕੰਟਰੋਲ ਰੂਮ ਹੈ ਜੀ, ਅ, ਉਹਦੇ ਵਿੱਚ ਸਾਡੇ ਵੱਲੋਂ ਚੌਵੀ ਘੰਟੇ ਹੀ ਅ, ਜੋ ਸਾਡੇ ਮੁਲਾਜ਼ਮ ਤਾਇਨਾਤ ਨੇ, ਉਹ ਇਕੱਲੇ ਇਕੱਲੇ ਜਿੰਨੇ ਸਾਡੇ ਚੌਂਕਾਂ ਦੇ ਵਿੱਚ ਕੋਈ, ਅ, ਅ, ਸਾਡੇ ਅਲੱਗ-ਅਲੱਗ ਲੇਨਸ ਤੇ ਕੈਮਰੇ ਲੱਗੇ ਹੋਏ ਨੇ, ਉਹਨਾਂ ਤੇ ਨਿਗਾਹ ਰੱਖੀ ਹੋਈ ਹੈ ਜੀ, ਤਾਂ ਕਿ ਅਗਰ ਕੋਈ ਵੀ ਲਾਅ ਨੂੰ ਬ੍ਰੇਕ ਕਰਦਾ ਵਾ, ਬੜੇ ਹਾਈ ਪ੍ਰੋਫਾਈਲ ਕੈਮਰਾਜ਼ ਨੇ ਅ, ਜੋ ਕੈਮਰਾਜ਼ ਨੂੰ ਨੰਬਰ ਪਲੇਟਸ ਤੱਕ ਵੀ ਪੜ੍ਹ ਸਕਦੇ ਨੇ। ਅਗਰ ਇਹੋ ਜਿਹੀ ਕੋਈ ਹੁੱਲੜਬਾਜੀ ਪਾਉਂਦਾ ਮਿਲਦਾ ਵਾ ਤਾਂ ਉਸ ਦਾ ਨੰਬਰ ਪਲੇਟ ਅਸੀਂ ਮੈਂਸ਼ਨ ਕਰਕੇ ਉਸ ਨੂੰ ਤੁਰੰਤ ਘਰੋਂ ਕਾਬੂ ਵੀ ਕਰਾਂਗੇ, ਉਹਨਾਂ ਦੀ ਗੱਡੀ ਵੀ ਜ਼ਬਤ ਕਰਾਂਗੇ ਤੇ ਜੋ ਉਹਨਾਂ ਨੇ ਕ੍ਰਾਈਮ ਕੀਤਾ ਉਸ ਦੇ ਤਹਿਤ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ।
ਸਰ, ਜਿੱਦਾਂ ਵੇਖਿਆ ਜਾਵੇ ਰਣਜੀਤ ਐਵਨਿਊ ਇਲਾਕਾ ਕਾਫੀ ਵੱਡਾ, ਤੇ ਕਿੰਨੇ ਨਾਕੇ ਲਗਾਏ ਗਏ ਇਸ ਇਸ ਇਲਾਕੇ ਦੇ ਵਿੱਚ?
ਇੱਥੇ ਜੀ ਸਾਡੇ ਕਰੀਬ ਪੰਦਰਾਂ ਤੋਂ ਵੀਹ ਦੇ ਕਰੀਬ ਨਾਕੇ ਲੱਗੇ ਹੋਏ ਨੇ। ਇਸ ਤੋਂ ਇਲਾਵਾ ਜਿਵੇਂ ਕਿ ਰਣਜੀਤ ਇਹਨਾਂ ਨੂੰ ਕਾਫੀ ਲੋਕ ਗੇੜੀ ਰੂਟ ਦੀ ਤਰ੍ਹਾਂ ਵਰਤਦੇ ਨੇ, ਜਿਸ ਕਾਰਨ ਕਾਫੀ ਨੌਜਵਾਨ ਹੁੱਲੜਬਾਜੀ ਵੀ ਕਰਦੇ ਨੇ। ਸੋ ਅਸੀਂ ਖਾਸ ਤੌਰ ਤੇ ਕਾਫੀ ਰਣਜੀਤ ਨੂੰ ਦੇ ਜੋ ਕੱਟਸ ਨੇ ਉਹਨਾਂ ਨੂੰ ਬੰਦ ਕੀਤਾ ਗਿਆ ਜੀ, ਤਾਂ ਕਿ ਜੋ ਘੁੰਮਣ ਘੇਰੀ ਅ, ਸਾਡੇ ਨੌਜਵਾਨ ਕਈ ਵਾਰ ਅ, ਗੇੜੀ ਰੂਟ ਦੀ ਤਰ੍ਹਾਂ ਇਸ ਰੂਟ ਨੂੰ ਵਰਤਦੇ ਨੇ, ਉਹ ਅਸੀਂ ਬੰਦ ਕਰ ਸਕੀਏ।
ਜੀ ਜੀ। ਤੇ ਸਰ, ਰੈਸਟੋਰੈਂਟਾਂ ਦਾ ਕਿੰਨੇ ਵਜੇ ਦਾ ਸਮਾਂ ਹੈਗਾ ਜੀ?
ਜੋ ਆਮ ਰੈਸਟੋਰੈਂਟਸ ਨੇ ਜੀ, ਜੋ ਫੂਡ ਰੈਸਟੋਰੈਂਟਸ ਨੇ, ਉਹਨਾਂ ਦਾ ਗਿਆਰਾਂ ਵਜੇ ਦਾ ਸਮਾਂ ਹੈ ਜੀ। ਜਿਨ੍ਹਾਂ ਕੋਲ ਹਾਰਡ ਬਾਰ ਦਾ ਲਾਇਸੈਂਸ ਆ, ਉਹਨਾਂ ਦਾ ਇੱਕ ਵਜੇ ਦਾ ਸਮਾਂ ਜੀ।
ਪਰ ਸਰ, ਕਈ ਵਾਰ ਜਦੋਂ ਬਾਰਾਂ ਵਜਦੇ ਆ, ਇੱਕ ਨੌਜਵਾਨਾਂ ਦਾ ਇੱਕ ਜੋਸ਼ ਹੁੰਦਾ, ਉਹਦੇ ਵਿੱਚ ਕਈ ਫਾਇਰਿੰਗ ਕਰਦੇ ਵੀ ਨਜ਼ਰ ਆਏ, ਕਿਉਂਕਿ ਬੀਤੇ ਸਾਲ ਵੀ ਕਈ ਨੌਜਵਾਨਾਂ ਦੇ ਉੱਪਰ ਜਿਹੜੇ ਮਾਮਲੇ ਵੀ ਦਰਜ ਕੀਤੇ ਗਏ। ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ, ਉਹਨਾਂ ਦੇ ਪਰਿਵਾਰਾਂ ਨੂੰ?
ਮੈਂ ਉਹਨਾਂ ਨੂੰ ਜੀ ਖਾਸ ਤੌਰ ਤੇ ਵਾਰਨਿੰਗ ਦੇਣਾ ਚਾਹੁੰਦਾ ਕਿ ਸਾਡੀ ਪੁਲਿਸ ਅ, ਬਹੁਤ ਵੱਡੀ ਮਾਤਰਾ ਦੇ ਵਿੱਚ ਤੈਨਾਤ ਹੈ ਤੇ ਪੂਰੀ ਅਲਰਟ ਹੋ ਕੇ ਇੱਥੇ ਖੜੀ ਹੈ ਜੀ। ਅਗਰ ਸਾਨੂੰ ਇਹੋ ਜਿਹੀ ਕੋਈ ਵੀ ਘਟਨਾ ਮਿਲਦੀ ਹੈ ਤਾਂ ਜੋ ਅ, ਹੁੱਲੜਬਾਜ਼ ਨੇ, ਜੋ ਇਸ ਕੰਮ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਊਗਾ ਤੇ ਤੁਹਾਡੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਇਸ ਕਰਕੇ ਅਗਰ ਤੁਸੀਂ ਅ, ਇਹੋ ਜਿਹੀ ਕਿਸੇ ਵੀ ਘਟਨਾ 'ਚ ਪਾਏ ਜਾਂਦੇ ਹੋ ਤਾਂ ਤੁਹਾਡੀ ਸ਼ਾਮਤ ਆ ਸਕਦੀ ਹੈ ਤੇ ਜੋ ਤੁਹਾਡਾ ਨਵਾਂ ਸਾਲ ਹੈ, ਖੁਸ਼ੀ ਦਾ ਤਿਉਹਾਰ ਹੁੰਦਾ ਵਾ, ਖੁਸ਼ੀ ਲਈ ਸ- ਨਵਾਂ ਸਾਲ ਹਰ ਬੰਦਾ ਚੜਾਉਣਾ ਚਾਹੁੰਦਾ ਵਾ, ਉਹ ਤੁਹਾਡਾ ਗਮੀ ਦਾ ਚੜ੍ਹ ਸਕਦਾ ਵਾ।
ਬਿਲਕੁਲ ਜੀ, ਧੰਨਵਾਦ ਜੀ। ਤੁਸੀਂ ਆਪਣਾ ਨਵਾਂ ਸਾਲ ਸਹੀ ਤਰੀਕੇ ਨਾਲ ਮਨਾ ਸਕਦੇ ਹੋ ਕਿ ਜੇ ਤੁਸੀਂ ਪੁਲਿਸ ਦੇ ਨਾਲ ਕੋਆਪਰੇਟ ਕਰਦੇ ਹੋ, ਕਿਉਂਕਿ ਪੁਲਿਸ ਅ, ਜਿਹੜੀ ਆ ਕਿ ਤੁਹਾਡੀ ਸੇਫਟੀ ਵਾਸਤੇ ਲਗਾਈ ਗਈ ਕਿ ਤੁਸੀਂ ਆਪਣੇ ਪਰਿਵਾਰਾਂ ਦੇ ਨਾਲ ਆਪਣੇ ਇਹ ਪਰਿਵਾਰਾਂ ਦੇ ਨਾਲ ਜਾ ਕੇ ਰੈਸਟੋਰੈਂਟਾਂ ਦੇ ਵਿੱਚ ਕੋਈ ਆਪਣਾ ਇਹ ਨਵੇਂ ਸਾਲ ਨੂੰ ਲੈ ਕੇ ਫਨ ਕਰ ਸਕਦੇ ਹੋ। ਪਰ ਜਿੱਦਾਂ ਹੀ ਕਈ ਨੌਜਵਾਨ ਹੁੰਦੇ ਨੇ, ਕਈ ਹੁੱਲੜਬਾਜੀ ਕਰਦੇ ਨੇ, ਪਰ ਉਹਨਾਂ ਨੂੰ ਸਿੱਧੀ ਪੁਲਿਸ ਵਾਲਿਆਂ ਦੇ ਵੱਲੋਂ, ਜਿਹੜੀ ਆਫੀਸਰਾਂ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਜੇ ਕੋਈ ਗਲਤ ਕੰਮ ਕਰੇਗਾ ਉਸ ਦੇ ਉੱਪਰ ਜਿਹੜੀ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇਗੀ। ਪਰ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਗਿਆਰਾਂ ਸੌ ਪੱਚੀ ਜਿਹੜੇ ਕੈਮਰੇ ਲੱਗੇ ਹੋਏ ਨੇ, ਉਹਨਾਂ ਦੇ ਨਾਲ ਵੀ ਇਹਨਾਂ ਦੇ ਉੱਪਰ ਜਿਹੜੀ ਹੈ ਕਿ ਨੌਜਵਾਨਾਂ ਦੇ ਉੱਪਰ ਜਾਂ ਲੋਕਾਂ ਦੇ ਉੱਪਰ ਨਿਗਰਾਨੀ ਰੱਖੀ ਜਾਵੇਗੀ। ਜੇ ਕੋਈ ਗਲਤ ਕੰਮ ਕਰੇਗਾ, ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ। ਤੇ ਇਸੇ ਕਰਕੇ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵੀ ਇਸ- ਇਹ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਨਵਾਂ ਸਾਲ ਤੁਹਾਡੇ ਵਾਸਤੇ ਸ਼ੁਭ ਚਿੰਤਕ ਹੋਵੇ, ਕਿ ਵਧੀਆ ਰਵੇ, ਇਸ ਕਰਕੇ ਤੁਸੀਂ ਹੁੱਲੜਬਾਜੀ ਨਾ ਕੀਤੀ ਜਾਵੇ। ਕੈਮਰਾਮੈਨ ਮਨੋਜ ਦੇ ਨਾਲ Manjinder Singh, living India news, Amritsar.